ਮੇਲੇ ਮਨ ਚਾਉ। ਕੀਤਾ ਕਿਆ ਸਲਾਹੀਐ, ਕਰ ਦੇਖੈ ਸੋਈ। ਜਿਨ ਕੀਆ ਸੋ ਮਨ ਵਸੈ, ਮੈਂ ਅਵਰ ਨ ਕੋਈ। ਸੋ ਸਾਚਾ ਸਲਾਹੀਐ, ਸਾਚੀ ਪਤ ਹੋਈ। ਪੰਡਤ ਪੜਨ ਨ ਪਹੁੰਚਈ, ਬੋ ਆਲ ਜੰਜਾਲਾ। ਪਾਪ ਪੁੰਨ ਦੋਇ ਸੰਗਮੇ, ਖੁਦਿਆ ਜਮ ਕਾਲਾ। ਵਿਛੋੜਾ ਪੋ ਵਿਸਰੈ, ਪੂਰਾ ਰਖਵਾਲਾ। ਜਿਨ ਕੇ ਲੇਖੇ ਪਤ ਪਵੇ, ਸੇ ਪੂਰੇ ਪਾਈ। ਪੂਰੇ ਪੂਰੀ ਮਤ ਹੈ, ਸੱਚੀ ਵਡਿਆਈ। ਦਿੰਦੇ ਤੋਟ ਨਾ ਆਵਈ, ਲੈ ਲੈ ਥਕ ਪਾਈ। ਖਾਰ ਸਮੁੰਦਰ ਢੰਢੋਲੀਐ, ਇਕ ਮਣੀਆ ਪਾਵੇ। ਦੁਇ ਦਿਨ ਚਾਰ ਸੁਹਾਵਣਾ, ਮਾਟੀ ਤਿਸ ਪਖਾਵੇ। ਗੁਰ ਸਾਗਰ ਸਤ ਸੇਵੀਐ, ਦੇ ਤੋਟ ਨ ਆਵੈ। ਮੇਰੇ ਪ੍ਰਭ ਪਾਵਨ ਸੇ ਉਜਲੇ, ਸਭ ਮੈਲ ਭਰੀਜੈ। ਮੈਲਾ ਉਜਲ ਤਾਂ ਥੀਐ, ਪਾਰਸ ਸੰਗ ਭੀਜੈ। ਵੰਨੀ ਸਾਚੇ ਲਾਲ ਕੀ, ਕਿਨ ਕੀਮਤ ਕੀਜੈ। ਪੇਖੀ ਹੱਥ ਨ ਲੱਭਈ, ਤੀਰਥ ਨਹੀਂ ਦਾਨੇ। ਪੂਛੋ ਵੇਦ ਪੜੰਤਿਆਂ, ਮੂਠੀ ਵਿਣ ਮਾਨੇ। ਨਾਨਕ ਕੀਮਤ ਸੋ ਕਰੇ, ਪੂਰਾ ਗੁਰ ਗਿਆਨੇ। ਮਾਰੂ ਮਹਲਾ ਪਹਿਲਾ। ਮਨਮੁਖ ਲਹਿਰ ਕਰ ਤਜਬ ਗੁੱਚੈ, ਅਵਰਾ ਕੇ ਕਰ ਹੀਰੈ। ਗ੍ਰਹਿ ਧਰਮ ਗਵਾਏ, ਸਤਿਗੁਰ ਨਾ ਭੇਟੈ, ਦੁਰਮਤ ਘੁੰਮਣ ਕੀਰੈ। ਬਸੰਤਰ ਪਵੇ ਪਾਠ ਪੜ, ਥਾਕਾ ਤ੍ਰਿਸ਼ਨਾ ਹੋਏ ਬਥੇਰੈ। ਕਾਚੀ ਪਿੰਡੀ ਸ਼ਬਦ ਨ ਚੀਨੈ, ਉਦਰ ਭਰੇ ਜੈਸੇ ਟੁਰੈ। ਬਾਬਾ ਐਸੀ ਰਵਤ ਰਵੇ ਸੰਨਿਆਸੀ। ਗੁਰ ਕੇ ਸ਼ਬਦ ਏਕ ਲਿਵ ਲਾਗੀ, ਤੇਰੇ ਨਾਮ ਰਤੇ ਤ੍ਰਿਪਤਾਸੀ। ਰਹਾਉ। ਘੋਲੀ ਗੇਰੂ ਰੰਗ ਚੜਾਇਆ, ਵਸਤਰ ਪੇਖ ਭਿਖਾਰੀ। ਕਾਪੜ ਫਾਰ ਬਨਾਈ, ਖਿੰਤਾ ਚੋਲੀ ਮਾਇਆ ਧਾਰੀ। ਘਰ ਘਰ ਮੰਗੈ ਜਗ ਪੁਰਬੋਧੈ, ਮਨ ਅੰਧੈ ਪਤਹਾਰੀ। ਭਰਮ ਭੁਲਾਣਾ ਸ਼ਬਦ ਨ ਚੀਨੈ, ਜੂਏ ਬਾਜੀ ਹਾਰੀ। ਅੰਤਰ ਅਗਨ ਨਾ ਗੁਰ ਬਿਨ ਬੂਝੈ, ਬਾਹਰ ਪੂਅਰ ਤਾਪੈ। ਗੁਰ ਸੇਵਾ ਬਿਨ ਭਗਤ ਨ ਹੋਵਈ, ਕਿਉ ਕਰ ਚੀਨਸ ਆਪੈ। ਨਿੰਦਾ ਕਰ ਕਰ ਨਰਕ ਨਿਵਾਸੀ, ਅੰਤਰ ਆਤਮ ਜਾਪੈ। ਅਠਸਠ ਤੀਰਥ ਭਰਮ ਬਗੁਚੈ, ਕਿਉ ਮਲ ਧੋਵੈ ਵੇ ਪਾਪੈ। ਛਾਣੀ ਖਾਕ ਬਭੂਤ ਚੜਾਈ, ਮਾਇਆ ਕਾ ਮੰਗ ਜੋ ਹੈ। ਅੰਤਰ ਬਾਹਰ ਏਕ ਨ ਜਾਣੇ, ਸਾਚ ਕਹੇ ਸੋ ਹੈ। ਪਾਠ ਪੜੈ ਮੁਖ ਝੂਠੋ ਬੋਲੇ, ਨੁਗਰੇ ਕੀ ਮਤ ਹੋਵੈ। ਨਾਮ ਨ ਜਪਈ ਕਿਉ ਸੁਖ ਪਾਵੇ, ਬਿਨ ਨਾਵੇ ਕਿਉ ਸੋਵੈ। ਮੂੰਡ ਮੰਡਾਏ ਜਟਾ ਸਿੱਖ ਬਾਂਧੀ, ਮੋਨ ਰਹੇ ਅਭਿਮਾਨਾ ਮਨੁਆ। ਡੋਲੇ ਦੇ ਦਿਸਤਾਵੈ, ਬਿਨ ਰਤ ਆਤਮ ਗਿਆਨਾ। ਅੰਮ੍ਰਿਤ ਛੋੜ ਮਹਾ ਬਿਖ ਪੀਵੈ, ਮਾਇਆ ਕਾ ਦੀਵਾਨਾ। ਕਿਰਤ ਨ ਮਿਟਈ ਹੁਕਮ ਨ ਬੂਝੈ, ਪਸੂਆ ਮਹੀ ਸਮਾਨਾ। ਹਾਥ ਕਮੰਡਲ ਕਾਪੜੀਆ, ਮਨ ਤ੍ਰਿਸ਼ਨਾ ਉਪਜੀ ਭਾਰੀ। ਇਸਤਰੀ ਤਜ ਕਰ ਕਾਮ ਵਿਆਪਿਆ, ਚਿਤ ਲਾਇਆ ਪਰ ਨਾਰੀ। ਸਿੱਖ ਕਰੇ ਕਰ ਸ਼ਬਦ ਨ ਚੀਨੈ, ਲਪਟ ਹੈ ਬਾਜ਼ਾਰੀ। ਅੰਤਰ ਬਿਖ ਬਾਹਰ ਨਿਰਪ੍ਰਾਤੀ, ਤਾਂ ਜਮ ਕਰੇ ਖੁਆਰੀ। ਸੋ ਸੰਨਿਆਸੀ ਜੋ ਸਤਿਗੁਰ ਸੇਵੈ, ਵਿੱਚੋਂ ਆਪ ਗਵਾਏ। ਸਾਧਨ ਭੋਜਨ ਕੀ ਆਸ ਨ ਕਰਈ, ਅਚਿੰਤ ਮਿਲੈ ਸੋ ਪਾਏ। ਬਕ ਨ ਬੋਲੇ ਖਮਾ ਤਨ ਸੰਗ੍ਰਹਿ, ਤਾਮਸ ਨਾਮ ਜਲਾਏ। ਧਨ ਗ੍ਰਹੀ ਸੰਨਿਆਸੀ ਜੋਗੀ, ਜੇ ਹਰ ਚਰਨੀ ਚਿਤ ਲਾਏ। ਆਸ ਨਿਰਾਸ ਰਹੇ ਸੰਨਿਆਸੀ, ਏਕ ਸਿਉ ਲਿਵ ਲਾਏ। ਹਰ ਰਸ ਪੀਵੈ ਤਾਂ ਸਾਂਤ ਆਵੈ, ਨਿਜ ਘਰ ਤਾੜੀ ਲਾਏ। ਮਨੁਆ ਨਾ ਡੋਲੇ ਗੁਰਮੁਖ ਬੂਝੈ, ਤਾਵਤ ਵਰਜ ਰਹਾਏ। ਗ੍ਰਹਿ ਸਰੀਰ ਗੁਰਮਤਿ ਖੋਜੈ, ਨਾਮ ਪਦਾਰਥ ਪਾਏ। ਬ੍ਰਹਮਾ ਵਿਸ਼ਨ ਮਹੇਸ਼ ਸ੍ਰੇਸ਼ਟ, ਨਾਮ ਰਤੇ ਵਿਚਾਰੀ। ਖਾਣੀ ਬਾਣੀ ਗਗਨ ਪਤਾਲੀ, ਜਨਤਾ ਜੋਤ ਤੁਮਾਰੀ। ਸਭ ਸੁਖ ਮੁਕਤ ਨਾਮ ਤੁਨ ਬਾਣੀ, ਸਚ ਨਾਮ ਉਰ ਧਾਰੀ। ਨਾਮ ਬਿਨਾ ਨਹੀਂ ਛੂਟਸ, ਨਾਨਕ ਸਾਚੀ ਤਰ ਤੂੰ ਤਾਰੀ। ਮਾਰੂ ਮਹਲਾ ਪਹਿਲਾ। ਮਾਤ ਪਿਤਾ ਸੰਜੋਗ ਪਾਏ, ਰਕਤ ਬਿੰਦ ਮਿਲ ਪਿੰਡ ਕਰੇ। ਅੰਤਰ ਗਰਭ ਉਦਰ ਲਿਵ ਲਾਗੀ, ਸੋ ਪ੍ਰਭ ਸਾਰੇ ਦਾਤ ਕਰੇ। ਸੰਸਾਰ ਭਵ ਜਲ ਕਿਉ ਤਰੈ, ਗੁਰਮੁਖ ਨਾਮ ਨਿਰੰਜਨ ਪਾਈਐ, ਅਪਰ ਭਾਰ ਪਾਰ ਟਰੈ। ਰਹਾਉ। ਤੇ ਗੁਣ ਵਿਸਰ ਗਏ ਅਪਰਾਧੀ, ਮੈਂ ਬਉਰਾ ਕਿਆ ਕਰੂੰ ਹਰੇ। ਤੂੰ ਦਾਤਾ ਦਿਆਲ ਸਭੈ, ਸਿਰ ਅਹਨਿਸ ਦਾਤ ਸਮਾਰ ਕਰੇ। ਚਾਰ ਪਦਾਰਥ ਲੈ ਜਗ ਜਨਮਿਆ, ਸਿਵ ਸ਼ਕਤੀ ਕਰ ਵਾਸ ਤਰੇ। ਲਾਗੀ ਭੂਖ ਮਾਇਆ ਮਗ ਜੋ ਹੈ, ਮੁਕਤ ਪਦਾਰਥ ਮੋਹਿ ਖਰੇ। ਕਰਨ ਪਲਾਵ ਕਰੇ ਨਹੀਂ ਪਾਵੈ, ਇਤ ਉਤ ਢੂੰਡਤ ਥਕ ਪਰੇ। ਕਾਮ ਕ੍ਰੋਧ ਅਹੰਕਾਰ ਵਿਆਪੈ, ਕੂੜ ਕਪਟ ਸਿਉ ਪ੍ਰੀਤ ਕਰੇ।
ਖਾਵੈ ਭੋਗੈ ਸੁਣ ਸੁਣ ਦੇਖੈ, ਪਹਿਰ ਦਿਖਾਵੈ ਕਾਲ ਕਰੇ। ਬਿਨ ਗੁਰ ਸ਼ਬਦ ਨ ਆਪ ਪਛਾਣੈ, ਬਿਨ ਹਰ ਨਾਮ ਨ ਕਾਲ ਟਰੇ। ਜੇਤਾ ਮੋਹ ਹਉਮੈ ਕਰ ਭੂਲੇ, ਮੇਰੀ ਮੇਰੀ ਕਰਤੇ ਛਿਨ ਖਰੇ। ਤਨ ਧਨ ਬਿਨਸੈ ਸਹਸੈ, ਸਹਸਾ ਫਿਰ ਪਛਤਾਵੈ ਮੁਖ ਧੂਰ ਪਰੇ। ਬਿਰਧ ਭਇਆ ਜੋਬਨ ਤਨ ਕਿਸਿਆ, ਕਫ ਕੰਠ ਬੁਰ ਦੋ ਨੈਣੂ ਨੀਰ ਟਰੇ। ਚਰਨ ਰਹੇ ਕਰ ਕੰਪਨ ਲਾਗੇ, ਸਾਕਤ RAM ਨ ਹਿਰਦੈ ਹਰੇ। ਸੁਰਤ ਗਈ ਕਾਲੀ ਹੂੰ ਤੌਲੇ, ਕਿਸੈ ਨ ਪਾਵੇ ਰਖਿਓ ਕਰੈ। ਵਿਸਰਤ ਨਾਮ ਐਸੇ ਦੋਖ ਲਾਗੈ, ਜਮ ਮਾਰ ਸਮਾਰੇ ਨਰਕ ਖਰੇ। ਪੂਰਬ ਜਨਮ ਕੋ ਲੇਖ ਨ ਮਿਟਈ, ਜਨਮ ਮਰੈ ਕਾ ਕੋ ਦੋਸ ਤਰੇ। ਬਿਨ ਗੁਰ ਬਾਦ ਜੀਵਨ ਹੁਰ ਮਰਨਾ, ਬਿਨ ਗੁਰ ਸ਼ਬਦੈ ਜਨਮ ਜਰੇ। ਖੁਸ਼ੀ ਖੁਆਰ ਪਏ ਰਸ ਭੋਗਣ, ਫੋਕਟ ਕਰਮ ਵਿਕਾਰ ਕਰੇ। ਨਾਮ ਵਿਸਾਰ ਲੋਭ ਮੂਲ ਖੋਇਓ, ਸਿਰ ਧਰਮ ਰਾਏ ਕਾ ਡੰਡ ਪਰੇ। ਗੁਰਮੁਖ RAM ਨਾਮ ਗੁਣ ਗਾਵੈ, ਜਾ ਕੋ ਹਰ ਪ੍ਰਭ ਨਦਰ ਕਰੇ। ਤੇ ਨਿਰਮਲ ਪੁਰਖ ਪਰੰਪਰ ਪੂਰੇ, ਤੇ ਜਗ ਮੈਂ ਗੁਰ ਗੋਬਿੰਦ ਹਰੇ। ਹਰ ਸਿਮਰੋ ਗੁਰ ਬਚਨ ਸਮਾਰੋ, ਸੰਗਤ ਹਰ ਜਨ ਪਾਉ ਕਰੇ। ਹਰ ਜਨ ਗੁਰ ਪ੍ਰਦਾਨ ਦੁਆਰੇ, ਨਾਨਕ ਤਿਨ ਜਨ ਕੀ ਰੇਨ ਹਰੇ।